ਵਿਜੇ ਸ਼ਰਮਾ ਟਿੰਕੂ ਨੇ ਦਲ ਬਦਲੂ ਆਗੂ ਦੀ ਬਣਾ ਦਿੱਤੀ ਰੇਲ। ਗੱਲਾਂ ਗੱਲਾਂ ਵਿੱਚ ਹਲਕੇ ਦੇ ਇੱਕ ਸਿਆਸੀ ਲੀਡਰ ਦੀ ਠੋਕ ਦਿੱਤੀ ਮੰਜੀ।
ਜਦੋਂ ਤੇ ਮੈਂ ਇਲੈਕਸ਼ਨ ਲੜਿਆ, 22 ਵਿੱਚ ਲੜਿਆ, 20 'ਚ ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਿਆ, ਉਸ ਵਕਤ ਤੋਂ ਮੈਂ ਤਾਂ ਆਪਦੇ ਹਲਕੇ ਦੀ ਸੇਵਾ ਵਿੱਚ ਲੱਗਿਆ ਹੋਇਆ। ਮੈਨੂੰ ਤਾਂ ਕਈ ਵਾਰ ਇਹ ਲੱਗਦਾ ਵੀ ਪਤਾ ਨਹੀਂ ਇਹ 1947 ਦਾ ਤੋਂ ਪਹਿਲਾਂ ਦਾ ਜਿਵੇਂ ਕੰਮ ਚੱਲਦੇ ਤੇ ਅਸੀਂ ਸੁਣਦੇ ਹਾਂ, ਚਲੋ ਜਦੋਂ ਦਾ ਅਸੀਂ ਹੈ ਨਹੀਂ ਸੀ, ਵੀ ਉਹੋ ਜਿਹੇ ਹਾਲਾਤ ਕਈ ਪਿੰਡਾਂ ਦੇ ਹੋਏ ਹੋਏ ਨੇ। ਇੱਕ ਪਿੱਛੇ ਕਹੀ ਜਾਂਦਾ ਮੈਂ 30 ਸਾਲ ਬੜੀ ਸੇਵਾ ਕਰੀ ਆ, 30 ਸਾਲ ਸੇਵਾ ਕਰੀ ਆ, ਵਜ਼ੀਰ ਵੀ ਰਹੇ ਆ, ਵੀ ਨਾ ਤਾਂ ਉਹਨਾਂ ਨੇ ਕਿਤੇ ਲਵਾਏ, ਪੋਲ ਪਾਲੇ ਲਵਾ ਦਿੰਦੇ, ਜਿਹਦੇ ਨਾਲ ਲੋਕਾਂ ਦੇ ਟੈਲੀਫੋਨ ਚੱਲ ਪੈਂਦੇ, ਮੋਬਾਈਲ ਚੱਲ ਪੈਂਦੇ, ਨਾ ਉਹ ਚੱਲਦੇ ਆ। ਕਹਿਣ ਦੀਆਂ ਗੱਲਾਂ ਹੁਣ, ਚਾਹੇ ਪੁਲ ਕੋਲ ਖੜ੍ਹ ਕੇ ਕਿਸੇ ਕੋਲ ਫੋਟੋਆਂ ਖਿਚਾਈ ਜਾਈਏ, ਚਾਹੇ ਨਾਲੇ ਕੋਲ ਖੜ੍ਹ ਕੇ ਖਿਚਾਈ ਜਾਈਏ, ਕੰਮ ਤਾਂ ਕਰੇ ਤੇ ਪਤਾ ਲੱਗਦਾ। ਲੋਕ ਵਿਚਾਰੇ ਕਮ ਸੇ ਕਮ ਕੰਮ ਕਰਨ ਨੂੰ ਤਾਂ ਚਲੇ ਜਾਣ। ਪੰਜਾਬ ਦੇ ਹਾਲਤ ਤਾਂ ਆਪਾਂ ਨੂੰ ਪਤਾ, ਜਿਹੜੀ ਸਰਕਾਰ ਹੈਗੀ, ਕੰਮ ਹੈ ਨਹੀਂ, ਗੱਲਾਂ ਬਹੁਤ ਹੈ। ਗੱਲਾਂ ਸੁਣਦਾ, ਅਸੀਂ 30 ਸਾਲ ਸੇਵਾ ਕਰੀ ਹੈ, ਅਸੀਂ 2 ਸਾਲ ਸੇਵਾ ਕਰੀ ਹੈ, ਅਸੀਂ 5 ਸਾਲ ਸੇਵਾ ਕਰੀ ਹੈ, ਸਾਨੂੰ ਤਾਂ ਇਹ ਨਹੀਂ ਪਤਾ ਉਹ ਕਿਹੜੇ ਮੂੰਹ ਨਾਲ ਕਾਂਸਟੀਚੁਐਂਸੀ ਤੁਰੇ ਫਿਰੀ ਜਾਂਦੇ ਆ, ਕਿਉਂ ਆਉਂਦੇ ਆ, ਆਪਦੇ ਘਰੇ ਬਹਿ ਜਾਣ, ਜਿਹੀ ਜਿਹੀ ਸੇਵਾ ਕਰੀ ਹੋਈ ਆ, ਉਹ ਦਿਖਦੀ ਆ।
ਸ਼ਰਮਾ ਜੀ, ਇੱਕ ਗੱਲ ਇਹ ਦੱਸਿਓ, ਜਿਹੜੇ ਦਲ ਬਦਲੂ ਹੁੰਦੇ ਆ, ਦਲ ਬਦਲ ਕੇ ਪਹਿਲਾਂ ਤਾਂ ਇੱਕ ਪਾਰਟੀ ਨੂੰ ਕੋਸੀ ਜਾਣਾ, ਆਪਣੀ ਪਾਰਟੀ ਨੂੰ ਕੋਸੀ ਜਾਣਾ, ਬਾਅਦ ਦੇ ਵਿੱਚ ਦੂਜੀ ਪਾਰਟੀ 'ਚ ਚੱਲ ਜਾਣਾ, ਫੇਰ ਦੁਬਾਰਾ ਤੋਂ ਆ ਜਾਣਾ, ਉਹਨਾਂ ਦੀ ਵੈਲਿਊ ਕੀ ਹੁੰਦੀ ਹੈ ਜੀ?
ਸੋ ਇਹੋ ਜਿਹੇ ਦਲ ਬਦਲੂ ਤਾਂ ਐਵੇਂ ਗੱਲਾਂ ਮਾਰਨ ਜੋਗੇ ਹੁੰਦੇ ਆ। ਪਹਿਲਾਂ ਉਹਨੂੰ ਭੰਡੀ ਜਾਂਦੇ ਆ, ਫਿਰ ਉਹਨੂੰ ਪੱਲੇ ਅੱਡੀ ਜਾਂਦੇ ਆ ਉਹਦੇ ਪਿੱਛੇ, ਫਿਰ ਦੂਏ ਪਿੱਛੇ ਅੱਡੀ ਜਾਂਦੇ ਆ, ਫਿਰ ਆਵੇ ਗੇੜੇ ਗੂੜੇ ਖਾ ਕੇ ਇੱਥੇ ਆ ਜਾਂਦੇ ਆ। ਜਿਹੜੇ ਗਏ ਹੋਏ ਹੁਣ ਹੋਰ ਦੇਖ ਲਓ, ਫੇਰ ਆਉਣਗੇ ਗੇੜੇ ਗੂੜੇ ਖਾ ਕੇ। ਇਹ ਤਾਂ ਉਹ ਕਹਿੰਦੇ ਵੀ ਆਪਣੇ ਅੰਬ ਦੀ ਫਸਲ ਆਉਂਦੀ ਆ ਆਪਣੇ ਏਰੀਏ 'ਚ ਜ਼ਿਆਦਾ, ਵੀ ਅੰਬ ਮੰਗਣਾ, ਅੰਬ ਚੂਪ ਲਿਆ, ਗੁਠਲੀ ਸੁੱਟ ਦੋ, ਜਾਂ ਲੋੜ ਆ ਫੇਰ ਦੁਬਾਰਾ ਅੰਬ ਨਵਾਂ ਲੱਗ ਜਾਣਾ, ਆਪਾਂ ਨੇ ਫੇਰ ਚੂਪ ਲੈਣਾ। ਇਹ ਤਾਂ ਉਹ ਬੰਦੇ ਆ, ਇਹ ਪਾਰਟੀਆਂ ਨੂੰ ਵੀ ਚਾਹੀਦਾ, ਇਹ ਲੋਕਾਂ ਨੂੰ ਬਾਹਰ ਰੱਖਣਾ ਚਾਹੀਦਾ। ਇਹਦੇ ਨਾਲ ਜਿਹੜੇ ਸਾਡੇ ਵਰਕਰ ਆ, ਉਹ ਡਿਮੋਰਲਾਈਜ਼ ਹੁੰਦੇ ਆ।
ਇੱਕ ਮੰਤਰੀ ਜੀ ਸੀਗੇ, ਜਦੋਂ ਤੁਸੀਂ ਵਿਜਿੰਦਰ ਸਿੰਗਲਾ ਜੀ ਦਾ ਪ੍ਰੋਗਰਾਮ ਰੱਖਿਆ ਸੀਗਾ, ਉਹਨਾਂ ਨੂੰ ਬੈਠਣ ਨੂੰ ਥਾਂ ਵੀ ਨਹੀਂ ਦਿੱਤੀ ਗਈ, ਸੋਫੇ ਦੇ ਕਿਨਾਰੇ ਤੇ ਬੈਠੇ ਸੀਗੇ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਰ ਬੰਦੇ ਦੀ ਕਰਮਾਂ ਦੀ ਗੱਲ ਆ, ਜਿਹਦੇ ਜਿਹੋ ਜਿਹੇ ਕਰਮ ਆ, ਜਿਹੋ ਜਿਹਾ ਆਪਾਂ ਬੀਜਾਂਗੇ। ਜੇ ਆਪਾਂ ਕਣਕ ਬੀਜਦੇ ਹਾਂ ਤਾਂ ਛੋਲੇ ਤਾਂ ਮਹਿੰਗੇ ਭਾਅ ਦੇ ਹੋਣੇ ਨਹੀਂ ਹੈ। ਸੋ ਉਹੀ ਹੈ ਗੱਲ, ਜਿਹੋ ਜਿਹਾ ਆਪਾਂ ਬੀਜਾਂਗੇ, ਉਹੋ ਜਿਹਾ ਵੱਢਾਂਗੇ।
ਵਿਧਾਨ ਸਭਾ ਹਲਕਾ ਖਰੜ ਦੀ ਗੱਲ ਕਰੀਏ ਤਾਂ ਹਲਕਾ ਖਰੜ ਦੇ ਵਿੱਚ ਕਈ ਮੁੱਦੇ ਸੁਰਖੀਆਂ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ ਇੱਕ ਮੁੱਦਾ ਵਿਕਾਸ ਦਾ ਹੈ। ਜਦੋਂ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ ਜਾਂ ਫਿਰ ਹਲਕਾ ਖਰੜ ਤੋਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਇੱਥੋਂ ਮੰਤਰੀ ਬਣੇ ਨੇ, ਤੇ ਲੋਕਾਂ ਨੂੰ ਉਮੀਦਾਂ ਸੀ ਕਿ ਇੱਥੇ ਵਿਕਾਸ ਬਹੁਤ ਜ਼ਿਆਦਾ ਹੋਵੇਗਾ ਅਤੇ ਹੁਣ ਉਹ ਵਿਕਾਸ ਕਿੰਨਾ ਜ਼ਿਆਦਾ ਹੈ, ਸਾਡੇ ਨਾਲ ਵਿਜੇ ਸ਼ਰਮਾ ਟਿੰਕੂ ਜੀ ਨੇ, ਜੋ ਕਿ ਵਿਧਾਨ ਸਭਾ ਹਲਕਾ ਖਰੜ ਦੇ ਮੁੱਖ ਸੇਵਾਦਾਰ ਨੇ। ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਵਿਕਾਸ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਕਰੀਬਨ 2.5 ਸਾਲ ਹੋ ਚੁੱਕੇ ਆ?
ਅਰਨ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਾ ਪਾਤਰ ਸਮਝਦਾ ਜਿਨ੍ਹਾਂ ਨੇ ਹਲਕੇ ਦੇ ਬਾਰੇ ਗੱਲ ਕਰਨ ਦੀ ਗੱਲ ਚੱਕਣ ਦੀ ਗੱਲ ਕੀਤੀ ਆ, ਤੇ ਨਾਲੇ ਨਾਲ ਮੈਂ ਆਪਦੇ ਹਲਕੇ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਹੁਣ ਪਾਰਲੀਮੈਂਟ ਵਿੱਚ ਸਾਨੂੰ ਜਿਤਾ ਕੇ ਭੇਜਿਆ, ਸਾਡੀ ਕਾਂਗਰਸ ਪਾਰਟੀ ਨੂੰ ਇਸ ਹਲਕੇ ਨੇ ਜਿਤਾਇਆ। ਸੋ ਜਿਹੜੀ ਗੱਲ ਕਰਦੇ ਆ ਤੁਸੀਂ ਡਿਵੈਲਪਮੈਂਟ ਦੀ, ਜਦੋਂ ਤੇ ਮੈਂ ਇਲੈਕਸ਼ਨ ਲੜਿਆ, 22 ਵਿੱਚ ਲੜਿਆ, 20 'ਚ ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਿਆ, ਉਸ ਵਕਤ ਤੋਂ ਮੈਂ ਤਾਂ ਆਪਦੇ ਹਲਕੇ ਦੀ ਸੇਵਾ ਵਿੱਚ ਲੱਗਿਆ ਹੋਇਆ। 18 ਕਰੋੜ 82 ਲੱਖ ਰੁਪਈਆ ਮੈਂ ਉਸ ਵਕਤ ਸਾਡੇ ਸੀਐਮ ਮਾਨਯੋਗ, ਹੁਣ ਸਾਬਕਾ ਸੀਐਮ ਹੈ, ਐਮਪੀ ਬਣ ਗਏ ਸਰਦਾਰ ਚਰਨ ਸਿੰਘ ਚੰਨੀ ਜੀ, ਉਹਨਾਂ ਤੋਂ ਲੈ ਕੇ ਪਿੰਡਾਂ ਨੂੰ ਗ੍ਰਾਂਟਾਂ ਦਵਾਈਆਂ ਸੀ। ਮੈਨੂੰ ਨਹੀਂ ਸਮਝ ਲੱਗਦੀ ਜਿਹੜੇ ਪਹਿਲਾਂ ਦੇ ਆ, ਜਦੋਂ ਮੈਂ ਪਿੰਡਾਂ ਦੀਆਂ ਗਲੀਆਂ ਸੜਕਾਂ ਦੇਖਦਾ, ਮੇਨ ਸੜਕਾਂ, ਚਾਹੇ ਬੜੌਦੀ 'ਤੇ ਚਲੇ ਜਾਓ, ਚਾਹੇ ਤੁਸੀਂ ਬਘਿੰਡੀ ਵਾਲੇ ਪਾਸੇ ਨੂੰ ਚਲੇ ਜਾਓ, ਕਈ ਜਗ੍ਹਾ ਟੈਲੀਫੋਨ ਦੀ ਰੇਂਜ ਨਹੀਂ ਹੈ, ਜਿਹੜੀ ਸਭ ਨਾਲੋਂ ਮਾੜੀ ਗੱਲ ਆ ਕਿਸੇ ਦੇ ਦੁੱਖ ਸੁੱਖ 'ਚ। ਸੈਕਿੰਡ ਆ ਗਈ ਬੱਸਾਂ ਦੀ ਗੱਲ। ਬੱਚੇ ਛੋਟੇ ਛੋਟੇ ਸਕੂਲਾਂ 'ਚ ਜਾਂਦੇ ਆ 7-7 8-8 ਕਿਲੋਮੀਟਰ, ਬੱਸਾਂ ਨਹੀਂ ਹੈ ਸਕੂਲ ਨੂੰ ਜਾਣ ਵਾਸਤੇ। ਲੋਕ ਜੇ ਬਿਮਾਰ ਠਮਾਰ ਹੋ ਜਾਣ, ਉਹਨਾਂ ਨੂੰ ਆਉਣ ਜਾਣ ਵਾਸਤੇ ਬੱਸਾਂ ਨਹੀਂ ਹੈ। ਇਹੋ ਜਿਹਾ ਮਾੜਾ ਹਾਲ ਕੀ ਹੋ ਸਕਦਾ? ਮੈਨੂੰ ਤਾਂ ਕਈ ਵਾਰ ਇਹ ਲੱਗਦਾ ਵੀ ਪਤਾ ਨਹੀਂ ਇਹ 1947 ਦਾ ਤੋਂ ਪਹਿਲਾਂ ਦਾ ਜਿਵੇਂ ਕੰਮ ਚੱਲਦੇ ਤੇ ਅਸੀਂ ਸੁਣਦੇ ਹਾਂ, ਚਲੋ ਜਦੋਂ ਦਾ ਅਸੀਂ ਹੈ ਨਹੀਂ ਸੀ, ਵੀ ਉਹੋ ਜਿਹੇ ਹਾਲਾਤ ਕਈ ਪਿੰਡਾਂ ਦੇ ਹੋਏ ਹੋਏ ਨੇ। ਤੁਸੀਂ ਜੈਂਤੀਆਂ ਦੇ ਉੱਪਰ ਨੂੰ ਚਲੇ ਜਾਓ, ਬੱਸ ਨਹੀਂ ਜਾਂਦੀ 7-8 ਕਿਲੋਮੀਟਰ 'ਚ। ਐਤਕੀ ਉਹਨਾਂ ਨੇ ਬਾਈਕਾਟ ਵੀ ਕਰਿਆ ਸੀ ਇਲੈਕਸ਼ਨ ਦਾ ਪਾਰਲੀਮੈਂਟ ਦਾ। ਤੇ ਇਸੇ ਤਰ੍ਹਾਂ ਮੈਂ ਇੱਧਰ ਸਲੇਮਪੁਰ ਵਾਲੇ ਪਾਸੇ ਗਿਆ, ਉੱਧਰ ਵੀ ਪਿੰਡ ਦਾ ਬਹੁਤ ਬੁਰੇ ਹਾਲ ਹੈ ਤੇ ਉਹਦਾ ਵੀ ਆਹੀ ਹਾਲ ਹੈ। ਉਹਨਾਂ ਨੇ ਵੀ ਵਿਚਾਰੇ ਕਹੇ ਤੇ ਕਰਿਆ, ਸਾਡਿਆਂ ਦੂਏ ਪਾਸੇ ਚੋਈਆਂ ਪੈਂਦੀਆਂ, ਉਹ ਕਹਿੰਦੇ ਜਦੋਂ ਮੀਂਹ ਆ ਜਾਂਦਾ ਸਾਡੇ ਬੱਚੇ 7 ਕਿਲੋਮੀਟਰ ਜਾਂਦੇ ਪੜ੍ਹਨ। ਪਿੰਡ ਦੇ ਸਕੂਲ ਵੀ ਬਣਾ ਕੇ ਰੱਖਿਆ ਹੋਇਆ ਪਿੰਡ ਵਾਲਿਆਂ ਨੇ, ਪੰਚਾਇਤ ਨੇ, ਪਰ ਉੱਥੇ ਨਾ ਟੀਚਰ ਹੈ, ਨਾ ਟੀਚਰ, ਬੱਚੇ ਬਾਹਰ ਜਾਂਦੇ ਆ। ਉਹ ਕਹਿੰਦੇ ਵੀ ਜਦੋਂ ਚੋਈ 'ਚ ਉੱਧਰ ਪਾਣੀ ਆ ਜਾਂਦਾ, ਸਾਡੇ ਬੱਚੇ ਬਾਹਰ ਹੁੰਦੇ ਆ, ਅਸੀਂ ਇੱਧਰ ਖੜ੍ਹੇ ਸੁੱਕ ਜਾਂਦੇ ਆ, ਉਹ ਦੂਏ ਪਾਸੇ ਸੁੱਕ ਜਾਂਦੇ ਆ ਖੜ੍ਹੇ। ਸੋ ਕਹਿਣ ਦਾ ਭਾਵ ਮੈਨੂੰ ਆ ਕੋਈ ਨਹੀਂ ਦਿਖਦਾ। ਇੱਕ ਪਿੱਛੇ ਕਹੀ ਜਾਂਦਾ ਮੈਂ 30 ਸਾਲ ਬੜੀ ਸੇਵਾ ਕਰੀ ਆ, 30 ਸਾਲ ਸੇਵਾ ਕਰੀ ਆ, ਵਜ਼ੀਰ ਵੀ ਰਹੇ ਆ, ਵੀ ਨਾ ਤਾਂ ਉਹਨਾਂ ਨੇ ਕਿਤੇ ਲਵਾਏ ਪੋਲ ਪਾਲੇ ਲਵਾ ਦਿੰਦੇ ਜਿਹਦੇ ਨਾਲ ਲੋਕਾਂ ਦੇ ਟੈਲੀਫੋਨੇ ਚੱਲ ਪੈਂਦੇ, ਮੋਬਾਈਲ ਚੱਲ ਪੈਂਦੇ, ਨਾ ਉਹ ਚੱਲਦੇ ਆ। ਸੋ ਦੇਖਣ ਦੀਆਂ ਗੱਲਾਂ, ਕਹਿਣ ਦੀਆਂ ਗੱਲਾਂ, ਹੁਣ ਚਾਹੇ ਪੁਲ ਕੋਲ ਖੜ੍ਹ ਕੇ ਕਿਸੇ ਕੋਲ ਫੋਟੋਆਂ ਖਿਚਾਈ ਜਾਈਏ, ਚਾਹੇ ਨਾਲੇ ਕੋਲ ਖੜ੍ਹ ਕੇ ਖਿਚਾਈ ਜਾਈਏ, ਕੰਮ ਤਾਂ ਕਰੇ ਤੇ ਪਤਾ ਲੱਗਦਾ। ਤੁਸੀਂ ਦੇਖਿਆ ਹੋਣਾ ਨਵੇਂ ਗਰਾਊਂਡ ਤੇ ਗਾਹਾਂ ਬਘਿੰਡੀ ਪਿੰਡ ਨੇ ਤੇ ਉੱਥੇ ਉਹਦੇ 'ਚ ਪਾਣੀ ਆ ਗਿਆ, ਪਾਣੀ ਆ ਕੇ ਚੋਈਆਂ 'ਚ ਬੱਚੇ ਪਿਛਲੇ ਸਾਲ ਉੱਥੇ ਪਿੰਡ ਦਾ ਪੰਚਾਇਤ ਦਾ ਮੈਂਬਰ ਵੀ ਗਿਆ, ਖੁਦਾ ਪਰਮਾਤਮਾ ਨੂੰ ਪਿਆਰਾ ਹੋਇਆ। ਸੋ ਅੱਜ ਵੀ ਇਹੋ ਜਿਹੇ ਹਾਲਾਤਾਂ ਵੀ ਬਹੁਤ ਪਿਛੜੇ ਹੋਏ ਨੇ। ਜੇ ਰੋਡਾਂ ਬਣ ਜਾਣ, ਅੱਗੇ ਤੱਕ ਪੁਲੀਆਂ ਲੱਗ ਜਾਣ, ਤਾਂ ਲੋਕ ਇੱਧਰ ਨੂੰ ਜਾ ਸਕਦੇ ਆ, ਚੰਡੀਗੜ੍ਹ ਦੀ ਟ੍ਰੈਫਿਕ ਘੱਟ ਸਕਦੀ ਆ, ਪੰਚਕੂਲੇ ਚਲੇ ਜਾਇਆ ਕਰਨਗੇ, ਉਹ ਪੰਜੌਰ ਚਲੇ ਜਾਇਆ ਕਰਨਗੇ। ਸੋ ਇਸੇ ਤਰ੍ਹਾਂ ਬੱਦੀ ਸਾਡੇ ਇੰਡਸਟਰੀ ਨਹੀਂ ਹੈ, ਬੱਦੀ ਵਾਲੇ ਪਾਸੇ ਨੂੰ ਜੇ ਸਾਡੀਆਂ ਰੋਡਾਂ ਬਣ ਜਾਣ, ਮਿਰਜ਼ਾਪੁਰ ਤੋਂ ਤਾਰਾਪੁਰ ਮਿਰਜ਼ਾ ਤੋਂ ਉਹ ਰੋਡ ਬਣ ਜਾਵੇ, ਉਹ ਲੋਕ ਵਿਚਾਰੇ ਕਮ ਸੇ ਕਮ ਕੰਮ ਕਰਨ ਨੂੰ ਤਾਂ ਚਲੇ ਜਾਣ। ਪੰਜਾਬ ਦੇ ਹਾਲਤ ਤਾਂ ਆਪਾਂ ਨੂੰ ਪਤਾ, ਜਿਹੜੀ ਸਰਕਾਰ ਹੈਗੀ ਕੰਮ ਹੈ ਨਹੀਂ, ਗੱਲਾਂ ਬਹੁਤ ਹੈ। ਉਹ ਵਿਚਾਰੇ ਕੰਮੇ ਕਰਨ ਚਲੇ ਜਾਇਆ ਕਰਨਗੇ, ਆਪਦੀ ਦਿਹਾੜੀ ਆਪਦੇ ਬੱਚੇ ਪਾਲਣਗੇ। ਬੜਾ ਤਰਸ ਆਉਂਦਾ ਜਦ ਮੈਂ ਜਾਂਦਾ ਔਰ ਫਿਰ ਮੈਂ ਜਦ ਗੱਲਾਂ ਸੁਣਦਾ, ਅਸੀਂ 30 ਸਾਲ ਸੇਵਾ ਕਰੀ ਹੈ, ਅਸੀਂ 2 ਸਾਲ ਸੇਵਾ ਕਰੀ ਹੈ, ਅਸੀਂ 5 ਸਾਲ ਸੇਵਾ ਕਰੀ ਹੈ, ਸਾਨੂੰ ਤਾਂ ਇਹ ਨਹੀਂ ਪਤਾ ਉਹ ਕਿਹੜੇ ਮੂੰਹ ਨਾਲ ਕਾਂਸਟੀਚੁਐਂਸੀ ਤੁਰੇ ਫਿਰੀ ਜਾਂਦੇ ਆ, ਕਿਉਂ ਆਉਂਦੇ ਆ, ਆਪਦੇ ਘਰੇ ਬਹਿ ਜਾਣ। ਜਿਹੀ ਜੀ ਸੇਵਾ ਕਰੀ ਹੋਈ ਆ ਉਹ ਦਿਖਦੀ ਆ। ਰੋਡ ਤੁਸੀਂ ਚਲੇ ਜਾਓ, ਖਿਦਰਾਬਾਦ ਤੋਂ ਰੋਡ ਲੈ ਲਓ ਤੁਸੀਂ, ਉਹ ਖਿਦਰਾਬਾਦ ਤੋਂ ਉਹ ਵੀ ਬੰਸੇਪੁਰ ਨੂੰ ਉਹ ਵੀ ਬਹੁਤ ਮਾੜਾ ਹਾਲ ਹੈ। ਖਿਦਰਾਬਾਦ ਤੋਂ ਤੁਸੀਂ ਜਿੱਧਰ ਨੂੰ ਮਰਜ਼ੀ ਚਲੇ ਜਾਓ, ਟੁੱਟੀਆਂ ਹੋਈਆਂ ਰੋਡਾਂ। ਖਿਦਰਾਬਾਦ ਤੋਂ ਤੁਸੀਂ ਰੋਪੜ ਵਾਲੇ ਪਾਸੇ, ਪੁਰਖਾਲੀ ਵਾਲੇ ਪਾਸੇ ਨੂੰ ਚਲੇ ਜਾਓ, ਉਹ ਵੀ ਟੁੱਟੀਆਂ ਹੋਈਆਂ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਕੀ ਹੋਇਆ।
ਸ਼ਰਮਾ ਜੀ, ਇੱਕ ਗੱਲ ਇਹ ਦੱਸਿਓ, ਜਿਹੜੇ ਦਲ ਬਦਲੂ ਹੁੰਦੇ ਆ, ਦਲ ਬਦਲ ਕੇ ਪਹਿਲਾਂ ਤਾਂ ਇੱਕ ਪਾਰਟੀ ਨੂੰ ਕੋਸੀ ਜਾਣਾ, ਆਪਣੀ ਪਾਰਟੀ ਨੂੰ ਕੋਸੀ ਜਾਣਾ, ਬਾਅਦ ਦੇ ਵਿੱਚ ਦੂਜੀ ਪਾਰਟੀ 'ਚ ਜਾ ਚੱਲ ਜਾਣਾ, ਫੇਰ ਦੁਬਾਰਾ ਤੋਂ ਆ ਜਾਣਾ, ਉਹਨਾਂ ਦੀ ਵੈਲਿਊ ਕੀ ਹੁੰਦੀ ਹੈ ਜੀ?
ਵੈਲਿਊ ਲੋਕਾਂ ਨੇ ਦੱਸਤੀ। ਤੁਸੀਂ ਦੇਖੋ, ਸਰਦਾਰ ਚਰਨਜੀਤ ਜੀ ਜਿੱਤੇ ਆ 1.75 ਲੱਖ ਵੋਟ ਨਾਲ। ਉਹ ਇਸੇ ਕਰਕੇ ਜਿੱਤੇ ਆ ਵੀ ਸਾਰੇ ਦਲ ਬਦਲੂ ਦੇ ਆਲੇ ਦੁਆਲੇ ਕੁਛ ਉਹਨਾਂ ਦਾ ਚਿਹਰਾ ਆਪਦਾ ਵੱਡਾ ਸੀ। ਤੁਸੀਂ ਜਿੱਥੇ ਮਰਜ਼ੀ ਲਾ ਲਓ, ਤੁਸੀਂ ਨਿਗਾਹ ਮਾਰ ਲਓ, ਜਿੰਨੇ ਦਲ ਬਦਲ ਕੇ ਖੜੇ ਸੀ ਹੋਏ ਆ, ਉਹ ਸਭ ਹਾਰ ਗਏ। ਦੱਸੋ ਕਿਹੜਾ ਜਿੱਤਿਆ? ਸੋ ਇਹੋ ਜਿਹੇ ਦਲ ਬਦਲੂ ਤਾਂ ਐਵੇਂ ਗੱਲਾਂ ਮਾਰਨ ਜੋਗੇ ਹੁੰਦੇ ਆ। ਪਹਿਲਾਂ ਉਹਨੂੰ ਭੰਡੀ ਜਾਂਦੇ ਆ, ਫਿਰ ਉਹਨੂੰ ਪੱਲੇ ਅੱਡੀ ਜਾਂਦੇ ਆ, ਉਹਦੇ ਪਿੱਛੇ, ਫਿਰ ਦੂਏ ਪਿੱਛੇ ਅੱਡੀ ਜਾਂਦੇ ਆ, ਫਿਰ ਆਵੇ ਗੇੜੇ ਗੂੜੇ ਖਾ ਕੇ ਇੱਥੇ ਆ ਜਾਂਦੇ ਆ। ਜਿਹੜੇ ਗਏ ਹੋਏ ਹੁਣ ਹੋਰ ਦੇਖ ਲਓ, ਫੇਰ ਆਉਣਗੇ ਗੇੜੇ ਗੂੜੇ ਖਾ ਕੇ। ਇਹ ਤਾਂ ਉਹ ਕਹਿੰਦੇ ਵੀ ਆਪਣੇ ਅੰਬ ਦੀ ਫਸਲ ਆਉਂਦੀ ਆ ਆਪਣੇ ਏਰੀਏ ਜ਼ਿਆਦਾ, ਵੀ ਅੰਬ ਮੰਗਣਾ ਅੰਬ ਚੂਪ ਲਿਆ, ਗੁਠਲੀ ਸੁੱਟ ਦਿਓ, ਜਾਂ ਲੋੜ ਆ ਫੇਰ ਦੁਬਾਰਾ ਅੰਬ ਨਵਾਂ ਲੱਗ ਜਾਣਾ, ਆਪਾਂ ਨੇ ਫੇਰ ਚੂਪ ਲੈਣਾ। ਇਹ ਤਾਂ ਉਹ ਬੰਦੇ ਆ, ਇਹ ਪਾਰਟੀਆਂ ਨੂੰ ਵੀ ਚਾਹੀਦਾ, ਇਹ ਲੋਕਾਂ ਨੂੰ ਬਾਹਰ ਰੱਖਣਾ ਚਾਹੀਦਾ। ਇਹਦੇ ਨਾਲ ਜਿਹੜੇ ਸਾਡੇ ਵਰਕਰ ਹੈ ਉਹ ਡਿਮੋਰਲਾਈਜ਼ ਹੁੰਦੇ ਆ। ਜਦੋਂ ਉਹ ਦੁਬਾਰਾ ਮੁੜ ਕੇ ਆਉਂਦੇ ਆ, ਸਾਡੇ ਵਰਕਰ ਡਿਮੋਰਲਾਈਜ਼ ਹੁੰਦੇ ਆ। ਸਗੋਂ ਵਰਕਰ ਨੂੰ ਸਮਾਂ ਮਿਲੇ, ਟਾਈਮ ਮਿਲੇ, ਉਹਦੀ ਜਗ੍ਹਾ ਜੇ ਚਲੇ ਗਏ ਚੰਗੀ ਗੱਲ ਹੈ, welcome ਕਰੋ ਉਹਦਾ ਵੀ ਬਹੁਤ ਵਧੀਆ ਕਰਿਆ, ਧੰਨਵਾਦ ਹੈ ਵੀ ਤੂੰ ਚਲੇ ਗਿਆ ਤਾਂ ਨਵੇਂ ਬੰਦੇ ਨੂੰ ਕਿਸੇ ਨੂੰ ਕੰਮ ਮਿਲੂਗਾ।
ਮਤਲਬ ਜਦੋਂ ਜਾਂਦੇ ਆ ਤਾਂ ਉਹਦੀ ਖੁਸ਼ੀ 'ਚ ਲੱਡੂ ਵੰਡਣੇ ਚਾਹੀਦੇ ਆ।
ਹਾਂ, ਜ਼ਰੂਰ ਲੱਡੂ ਵੰਡਣੇ ਚਾਹੀਦੇ ਆ, ਤਾਂ ਹੀ ਨਵੇਂ ਬੰਦੇ ਨੂੰ ਕੰਮ ਮਿਲੂਗਾ। ਉਹ ਮੁੜ ਕੇ ਦੁਬਾਰਾ ਫੇਰ ਆ ਜਾਂਦੇ ਆ, ਉਹ ਮਨਹੂਸ ਉਹ ਵਿਚਾਰੇ ਉਹ ਹੋ ਜਾਂਦੇ ਆ, ਫੇਰ ਮਨਹੂਸੀ ਹੋ ਜਾਂਦੀ ਆ ਉਹਨਾਂ ਨੂੰ।
ਇੱਕ ਮੰਤਰੀ ਜੀ ਸੀਗੇ, ਜਦੋਂ ਤੁਸੀਂ ਵਿਜੇਇੰਦਰ ਸਿੰਗਲਾ ਜੀ ਦਾ ਪ੍ਰੋਗਰਾਮ ਰੱਖਿਆ ਸੀਗਾ, ਉਹਨਾਂ ਨੂੰ ਬੈਠਣ ਨੂੰ ਥਾਂ ਵੀ ਨਹੀਂ ਦਿੱਤੀ ਗਈ, ਸੋਫੇ ਦੇ ਕਿਨਾਰੇ ਤੇ ਬੈਠੇ ਸੀਗੇ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਰ ਬੰਦੇ ਦੀ ਕਰਮਾਂ ਦੀ ਗੱਲ ਆ, ਜਿਹਦੇ ਜਿਹੋ ਜਿਹੇ ਕਰਮ ਆ, ਜਿਹੋ ਜਿਹਾ ਆਪਾਂ ਬੀਜਾਂਗੇ। ਜੇ ਆਪਾਂ ਕਣਕ ਬੀਜਦੇ ਹਾਂ ਤਾਂ ਛੋਲੇ ਤਾਂ ਮਹਿੰਗੇ ਭਾਅ ਦੇ ਹੋਣੇ ਨਹੀਂ ਹੈ। ਸੋ ਉਹੀ ਹੈ ਗੱਲ, ਜਿਹੋ ਜਿਹਾ ਆਪਾਂ ਬੀਜਾਂਗੇ ਉਹੋ ਜਿਹਾ ਵੱਢਾਂਗੇ।
ਹਲਕਾ ਖਰੜ ਵਿੱਚ ਕਰਪਸ਼ਨ ਕਿੰਨੀ ਕੁ ਜ਼ਿਆਦਾ ਹੈ ਜੀ?
ਕਰਪਸ਼ਨ ਇਕੱਲੇ ਖਰੜ ਹਲਕੇ ਦੀ ਨਹੀਂ, ਸਾਰੇ ਪੰਜਾਬ 'ਚ ਬੁਰਾ ਹਾਲ ਹੈ ਕਰਪਸ਼ਨ ਦਾ। ਤੁਸੀਂ ਰਜਿਸਟਰੀਆਂ, ਮੈਂ ਤਾਂ ਦੇਖਦਾ ਨਾ, ਖਰੜ ਵੀ ਰਜਿਸਟਰੀਆਂ ਦਾ ਬੁਰਾ ਹਾਲ ਹੈ, ਮਾਜਰੀ ਦਾ ਵੀ ਬਲਾਕ ਦਾ ਬੁਰਾ ਹਾਲ ਹੈ, ਸਾਰੇ ਕਿਤੇ ਬੁਰਾ ਹਾਲ ਹੈ। ਜਿੱਥੇ ਤੁਸੀਂ ਨਹੀਂ ਦੇਖਿਆ ਉਹੀ ਚੰਗਾ ਹੈ। ਬਾਕੀ ਤਾਂ ਰਜਿਸਟਰੀਆਂ ਵਾਲਾ ਕਿਆ ਹੈ, ਸਾਰੇ ਰੁਲਦੇ ਫਿਰਦੇ ਆ। ਉਹ ਲਾਲ ਲਕੀਰ ਵਾਲੀ ਗੱਲ ਕਰੀ ਦੀ, ਅਜੇ ਤੱਕ ਲਾਗੂ ਨਹੀਂ ਹੋਈ ਲਾਲ ਲਕੀਰ ਵਾਲੀ। ਜਾਂ ਇਲੈਕਸ਼ਨ ਆਉਂਦੇ ਆ, ਜਦੋਂ 1000 ਰੁਪਏ ਵਾਲੀ ਬੀਬੀਆਂ ਦੀ ਗੱਲ ਕਰੀ ਜੋ 1000 ਰੁਪਇਆ ਨਹੀਂ ਹੋਇਆ। ਸੋ ਪਤਾ ਨਹੀਂ ਕੀ ਸਰਕਾਰ ਕਰਦੀ ਹੈ, ਕਹੀ ਜਾਂਦੀ ਹੈ, ਬਹੁਤ ਵਾਅਦੇ ਕਰਦੀ ਹੈ। ਜਿਹੜੇ ਝੂਠੇ ਵਾਅਦੇ ਪਹਿਲੇ ਕਰਦੇ ਰਹੇ ਆ, ਹੁਣ ਇਹ ਵੀ ਕਰਦੇ ਆ, ਕਰੀ ਜਾਂਦੇ ਆ। ਸੋ ਦੇਖੋ, ਲੋਕ ਦੇਖਣਗੇ ਕੀ ਰਿਜ਼ਲਟ ਦਿੰਦੇ ਆ, ਆਉਣ ਵਾਲੇ 27 ਦੇ ਇਲੈਕਸ਼ਨ 'ਚ ਕੀ ਲੋਕ ਇਹਦਾ ਪਰਿਣਾਮ ਦੇਣਗੇ।
ਤੇ ਇਹ ਸਨ ਵਿਜੇ ਸ਼ਰਮਾ ਟਿੰਕੂ ਜੀ ਤੇ ਇਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਅੱਗੇ ਨਾਲੋਂ ਕਰਪਸ਼ਨ ਪੰਜਾਬ ਦੇ ਵਿੱਚ ਹੋਰ ਕਾਫੀ ਜ਼ਿਆਦਾ ਵਧੀ ਹੈ ਤੇ ਨਾਲ ਹੀ ਇਹਨਾਂ ਨੇ ਦਲ ਬਦਲੂ ਲੀਡਰ ਬਾਰੇ ਵੀ ਕਾਫੀ ਗੱਲਾਂ ਆਖੀਆਂ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਜੋ ਦਲ ਬਦਲੂ ਲੀਡਰ ਹੈ, ਹੁਣ ਉਸ ਦਾ ਭਵਿੱਖ ਕੀ ਹੋਵੇਗਾ। ਨਾਲ ਹੀ ਵਿਜੇ ਸ਼ਰਮਾ ਟਿੰਕੂ ਜੀ ਨੇ ਇਹ ਵੀ ਗੱਲ ਆਖੀ ਹੈ ਕਿ ਉਹ ਇਹੋ ਜਿਹੇ ਅਜਿਹੇ ਲੀਡਰ ਨੂੰ ਹੁਣ ਘਰ ਬੈਠ ਕੇ ਆਰਾਮ ਕਰਨਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।